ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪੱਤੋ ਹੀਰਾ ਸਿੰਘ ਹੋਮ ਗਰਾਊਂਡ ਵਿੱਚ ਜਾ ਰਹੇ ਹਾਂ ਮਾਰਨਿੰਗ ਟਾਈਮ, ਤੇ ਆਜੋ ਤੁਹਾਨੂੰ ਗਰਾਊਂਡ ਦੀ ਰੌਣਕ ਦਿਖਾਈਏ ਤੇ ਆਪਾਂ ਨਾਲ ਨਾਲ ਮਿਹਨਤ ਵੀ ਲਾਵਾਂਗੇ। ਵਿੱਚ ਆਪਾਂ ਮਾਰਨਿੰਗ ਟਾਈਮ ਬਈ ਪਹੁੰਚ ਚੁੱਕੇ ਹਾਂ ਤੇ ਸਾਰੇ ਮੁੰਡੇ ਰਨਿੰਗ ਕਰੀ ਜਾਂਦੇ ਆ, ਤੇ ਆਜੋ ਵੀ ਆਪਾਂ ਵੀ ਰਨਿੰਗ ਕਰਦੇ ਹਾਂ ਨਾਲ ਨਾਲ। ਦੇਖੋ ਵੀ ਰੌਣਕ ਪਿੰਡ ਦੀ ਪੱਤੋ ਦੀ। ਆਪਾਂ ਵੀ ਬਈ ਮਿਹਨਤ ਲਾਈ ਜਾਂਦੇ, ਨਾਲ ਨਾਲ ਵੀਡੀਓ ਵੀ ਬਣਾਈ ਜਾਂਦੇ ਹਾਂ। ਹਾਰਡ ਮਿਹਨਤ ਕਰਨ ਤੋਂ ਬਾਅਦ ਬਈ, ਹਾਰਡ ਮਿਹਨਤ ਕਰਨ ਤੋਂ ਪਹਿਲਾਂ ਅਸੀਂ ਵਰਕਆਊਟ ਕਰਦੇ ਹਾਂ। ਪੂਰਾ ਵਰਕਆਊਟ ਕਰਨ ਤੋਂ ਬਾਅਦ ਬਈ ਹਾਰਡ ਪ੍ਰੈਕਟਿਸ ਚੱਲੂਗੀ।
ਮੈਂ ਨਹੀਂ ਪੈਂਦਾ ਵੀ, ਗਲਤ ਗੱਲ ਹੈ।
ਦੇਖੋ ਬਈ ਲੱਗਦਾ ਪੱਟਾਂ ਦਾ ਜ਼ੋਰ। ਕਰੇਟ ਆ ਗਏ ਬਈ ਦੋ, ਤੇ ਨਾਲ ਬਲੈਕ ਚਣੇ।